ਸਭ ਕੀ ਕਹਿਣਾ ਚਾਹੋਗੇ ਜਿਹੜਾ ਅੱਜ?
ਦੇਖੋ, ਜਿਹੜੇ ਹਿਸਾਬ ਨਾਲ ਇਹ ਘਟਨਾ ਹੋਈ ਹੈ ਕੱਲ ਰਾਮਾ ਦੇ ਵਿੱਚ, ਔਰ ਪੂਰੀ ਕਾਨੂੰਨ ਦੇ ਮੁਤਾਬਕ ਜੋ ਗਾਈਡਲਾਈਨਸ ਹੈ, ਉਹਦੇ ਮੁਲਾ- ਮੁਤਾਬਕ ਐਕਸਪਾਇਰੀ ਜਿਹੜੀ ਦਵਾਈ ਹੈ, ਉਹਦੇ ਤੇ ਨਜਾਇਜ਼ ਤੌਰ ਤੇ ਪਰਚਾ ਕੀਤਾ ਗਿਆ ਹੈ। ਇਹ ਬਹੁਤ ਗਲਤ ਹੈ, ਬਹੁਤ ਇੱਕ ਨਾਦਰਸ਼ਾਹੀ ਫਰਮਾਨ ਹੈ, ਇਹ ਬੇਇਨਸਾਫੀ ਹੈ, ਧੱਕਾ ਹੈ। ਮੈਂ ਇਹ ਗੱਲ ਕਹੂੰਗਾ ਕਿ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਤੱਕ ਪੁਲਿਸ ਪਹੁੰਚ ਨਹੀਂ ਕਰ ਰਹੀ, ਔਰ ਜਿਹੜੇ ਸਹੀ ਬੰਦੇ ਕੰਮ ਕਰਦੇ ਆ, ਉਹਨਾਂ ਨੂੰ ਸੌਫਟ ਟਾਰਗੇਟ ਸਮਝ ਕੇ ਜਿਹੜਾ ਹੈਗਾ ਇੱਕ ਮੈਂ ਕਹਿ ਸਕਦਾ ਕਿ ਕਾਰਵਾਈ ਦਿਖਾਉਣ ਵਾਲਾ ਕੰਮ ਕੀਤਾ ਗਿਆ ਹੈ। ਇਹ ਬਹੁਤ ਧੱਕੇ ਵਾਲੀ ਗੱਲ ਹੈ, ਬਹੁਤ ਬੇਇਨਸਾਫੀ ਗੱਲ ਹੈ, ਔਰ ਪ੍ਰਸ਼ਾਸਨ ਨੂੰ ਇਮੀਡੀਏਟਲੀ ਪਰਚਾ ਰੱਦ ਕਰਨਾ ਚਾਹੀਦਾ ਹੈ, ਵਪਾਰੀਆਂ ਨੂੰ ਨਿਆਂ ਦੇਣਾ ਚਾਹੀਦਾ ਹੈ। ਅਗਰ ਜੇ ਇਹਨਾਂ ਨੇ ਇਹ ਜਿਹੜੀ ਕੀਤੀ ਗਲਤ ਕਾਰਵਾਈ ਹੈ, ਉਹਦੇ ਤੇ ਸਹੀ ਨਾ ਕੀਤਾ, ਤਾਂ ਵਪਾਰੀ ਜਿਹੜਾ ਹੈਗਾ ਸੜਕਾਂ ਤੇ ਆਉਣਗੇ। ਇਕੱਲੇ ਇਹੀ ਨਹੀਂ, ਪੰਜਾਬ ਦੇ ਵਪਾਰੀ ਵੀ ਆਉਣਗੇ, ਅਸੀਂ ਵੀ ਨਾਲ ਖੜਾਂਗੇ, ਔਰ ਜਿੰਨਾ ਤੱਕ ਇਨਸਾਫ ਨਹੀਂ ਮਿਲੇਗਾ, ਇਹ ਲੜਾਈ ਲੜੀ ਜਾਏਗੀ।
ਅਮਿਤ ਕਪੂਰ, ਪ੍ਰੈਜ਼ੀਡੈਂਟ, ਪੰਜਾਬ ਪ੍ਰਦੇਸ਼ ਵਪਾਰ ਮੰਡਲ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ, ਕੀ ਕਾਰਨ?
ਬੜੇ ਸ਼ਰਮ ਦੀ ਗੱਲ ਹੈ ਕਿ ਪੰਜਾਬ ਸਰਕਾਰ ਅੱਜ ਦੁਕਾਨਦਾਰਾਂ ਤੇ, ਉਹ ਕਹਿੰਦੇ ਨਾ ਬੇਕਸੂਰ ਦੁਕਾਨਦਾਰਾਂ ਤੇ, ਜਿਹਦੀ ਜੇਬ ਦੇ ਵਿੱਚ ਦੋ ਐਕਸਪਾਇਰੀ ਦੇ ਪੱਤੇ ਸੀ, ਜਿਹੜਾ ਪੰਜਾਹ ਸਾਲ ਤੋਂ ਦਵਾਈਆਂ ਦਾ ਕੰਮ ਕਰ ਰਿਹਾ, ਅੱਜ ਉਹ ਬੰਦੇ ਨਾਲ ਤੁਸੀਂ ਉਹਨਾਂ ਦੇ ਉਹਨਾਂ ਲੋਕਾਂ ਦੇ ਉੱਤੇ ਪਰਚੇ ਕਰਨ ਲੱਗ ਗਏ, ਤਾਂ ਮੈਨੂੰ ਦੱਸੋ ਵੀ ਇਹ ਨਸ਼ਾ ਬੰਦ ਕਰਾਓਗੇ? ਜੇ ਨਸ਼ਾ ਬੰਦ ਕਰਨਾ ਹੈ, ਅਸੀਂ ਚਾਹੁੰਦੇ ਹਾਂ, ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਜਿੱਥੇ ਸਾਡੀ ਲੋੜ ਹੈ ਸਾਡੀ ਲੋੜ ਲਓ, ਸਾਡਾ ਸਾਥ ਲਓ। ਲੇਕਿਨ ਜੇ ਤੁਸੀਂ ਐ ਸਾਡੇ ਦੁਕਾਨਦਾਰਾਂ ਦੇ ਪਰਚੇ ਕਰਨ ਲੱਗ ਜਾਓਗੇ, ਤਾਂ ਫਿਰ ਤਾਂ ਕੋਈ ਮੇਰੀ ਖਿਆਲ ਉਹ ਕਹਿੰਦਾ ਨਸ਼ਾ ਬੰਦ ਹੋਵੇ ਨਾ ਹੋਵੇ, ਸਰਕਾਰ ਤਾਂ ਬੰਦ ਜ਼ਰੂਰ ਹੋ ਜੂਗੀ ਫਿਰ ਜਿਸ ਹਿਸਾਬ ਨਾਲ ਇਹਨਾਂ ਦੇ ਕੰਮ ਕਰਦੇ। ਇੱਕੋ ਸਰ ਵਪਾਰੀ ਵਰਗ ਸੀ ਜਿਹੜਾ ਅੱਜ ਦੁਕਾਨਾਂ ਦੇ ਵਿੱਚ ਬੈਠਾ ਸੀਗਾ। ਕਿਸਾਨ ਪਹਿਲੇ ਬਾਹਰ ਸੜਕਾਂ ਤੇ ਤੁਰੇ ਫਿਰਦੇ ਆ, ਕਰਮਚਾਰੀ ਤਾਂ ਸੜ- ਸੜਕਾਂ ਤੇ ਤੁਰੇ ਫਿਰਦੇ ਆ, ਤੇ ਅੱਜ ਸਰਕਾਰ ਨੇ ਜੇ ਇਹੋ ਜਿਹੇ ਹਾਲਾਤ ਸ਼ੁਰੂ ਕਰਤੇ ਤਾਂ ਸਾਡੇ ਵਪਾਰੀਆਂ ਦਾ ਵੀ ਇਹੀ ਹਾਲ ਹੋਊਗਾ। ਅਸੀਂ ਵੀ ਸੜਕਾਂ ਤੇ ਆ ਜਾਵਾਂਗੇ ਤਾਂ ਇਹ ਤੋਂ ਬਾਅਦ ਤਾਂ ਕੰਮ ਹੀ ਖਤਮ ਹੋ ਜਾਊਗਾ। ਅਸੀਂ ਸਰਕਾਰ ਨੂੰ ਆਪਣੇ ਵੱਲੋਂ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਬੇਕਸੂਰ ਵਪਾਰੀਆਂ ਤੇ ਪਰਚੇ ਜਿਹੜੇ ਤੁਸੀਂ ਕੀਤੇ ਹੈ, ਇਹਨਾਂ ਨੂੰ ਰੱਦ ਕਰੋ। ਜੇ ਤੁਸੀਂ ਇਹ ਪਰਚੇ ਰੱਦ ਨਹੀਂ ਕਰੋਗੇ ਤਾਂ ਸਾਨੂੰ ਫਿਰ ਮਜਬੂਰਨ ਕੋਈ ਨਾ ਕੋਈ ਵੱਡੀ ਕਾਲ ਦੇਣੀ ਪਊਗੀ, ਬਠਿੰਡਾ ਬੰਦ ਕਰਾਉਣਾ ਪਊਗਾ, ਪੰਜਾਬ ਬੰਦ ਕਰਾਉਣਾ ਪਊਗਾ, ਤੇ ਚਾਹੇ ਕੋਈ ਨਾ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਨਾ ਕੋਈ ਸੰਗਠਨ ਵੱਲੋਂ ਜੋ ਵੀ ਸਾਡਾ ਬਣੂਗਾ, ਅਸੀਂ ਆਪਣੇ ਵੱਲੋਂ ਸਰਕਾਰ ਦੇ, ਉਹ ਕਹਿੰਦੇ ਨਾ, ਇਹ ਚੀਜ਼ ਨੂੰ ਤਾਂ ਅਸੀਂ ਸੌ ਪਰਸੈਂਟ ਕਹਿ ਰਹੇ ਹਾਂ ਕਿ ਨਜਾਇਜ਼ ਕੰਮ ਅਸੀਂ ਨਹੀਂ ਹੋਣ ਦਿਆਂਗੇ, ਧੱਕਾ ਅਸੀਂ ਨਹੀਂ ਹੋਣ ਦਿਆਂਗੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ ਤੇ ਚਾਹੇ ਕੇਂਦਰ ਦੀ ਸਰਕਾਰ ਹੋਵੇ। ਇਹ ਸਰਕਾਰ ਨੂੰ
ਸਰਕਾਰ ਦੇ ਨੁਮਾਇੰਦੇ ਬੈਠੇ ਹੈਗੇ, ਉਹਨਾਂ ਤੱਕ ਪਹੁੰਚ ਕੀਤੀ ਜਾਊ ਤੁਹਾਡੇ ਕੋਲ ਆਏ?
ਸਰਕਾਰ ਦੇ ਨੁਮਾਇੰਦਗੇ ਮੇਰੀ ਗੱਲ ਤਾਂ ਬ- ਬ- ਤਿੰਨ ਸਾਲਾਂ ਤੋਂ ਅਸੀਂ ਦੇਖ ਹੀ ਨਹੀਂ ਰਹੇ ਜੀ ਕਿਤੇ। ਪਹਿਲੇ ਹੁੰਦਾ ਸੀਗਾ, ਪਹਿਲੇ ਕਦੇ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਸੀ, ਕੋਈ ਬਾਜ਼ਾਰ ਦੇ ਵਿੱਚ ਕੋਈ ਰੌਲਾ ਪੈਂਦਾ ਸੀ, ਕੋਈ ਐਕਸੀਡੈਂਟ ਹੁੰਦਾ, ਕੋਈ ਮਰਦਾ, ਕੋਈ ਜੰਮਦਾ, ਕਿਸੇ ਦੇ ਕੋਈ ਵੀ ਖੁਸ਼ੀ ਗਮੀ ਕੁਝ ਵੀ ਹੁੰਦੀ ਸੀ, ਤਾਂ ਅਸੀਂ ਆਮ ਤੌਰ ਤੇ ਦੇਖਿਆ ਕਰਦੇ ਸੀ ਵੀ ਉੱਥੇ ਦਰੀ ਵਿਛ ਗਈ ਤਾਂ ਉੱਥੇ ਕੋਈ ਨਾ ਕੋਈ ਐਮਐਲਏ ਜਾਂ ਕੋਈ ਨਾ ਕੋਈ ਮੰਤਰੀ ਜਿਹੜਾ ਹੈਗਾ ਭੱਜ ਕੇ ਆਊਗਾ। ਪਰ ਤੁਸੀਂ ਸਾਰੇ ਮੀਡੀਆ ਵਾਲੇ ਗਵਾਹ ਹੋ।
ਦੱਸੋ ਮੈਨੂੰ, ਕੋਈ ਤਿੰਨ ਸਾਲਾਂ 'ਚ ਤੁਹਾਨੂੰ ਕਦੇ ਕਿਸੇ ਧਰਨੇ 'ਚ ਵੀ ਕੋਈ ਦੇਖਿਆ ਹੋਵੇ? ਫਿਰ ਮਜਬੂਰਨ ਲੋਕੀ ਜਦੋਂ ਇਹ ਸਰਕਾਰ ਦੇ ਨਾਮ ਦੇ ਨਾਰੇ ਲਾਉਂਦੇ ਆ ਤਾਂ ਉੱਤੋਂ ਫਿਰ ਇਹ ਜਵਾਬ ਆਉਂਦਾ ਵੀ ਯਾਰ ਅਸੀਂ ਕੀ ਕਰੀਏ, ਸਾਡੇ ਖਿਲਾਫ ਤਾਂ ਇਹ ਨਾਰੇ ਲਾਉਂਦੇ ਆ। ਜੇ ਤੁਸੀਂ ਵਿੱਚ ਆ ਕੇ ਬੈਠ ਜਾਓਗੇ ਭਰਾਵੋ, ਅਸੀਂ ਤਾਂ ਤੁਹਾਡਾ ਤਾਂ ਜਿੰਦਾਬਾਦ ਕਰਾਂਗੇ, ਤੁਸੀਂ ਸਾਡੇ ਨਾਲ ਚੱਲੋ। ਅਸੀਂ ਤਾਂ ਅੱਜ ਵੀ ਕਹੀ ਜਾਂਦੇ, ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਕਿ ਬਠਿੰਡਾ ਦੇ ਐਮਐਲਏ ਸਾਹਿਬ ਨੂੰ ਅਸੀਂ ਅੱਜ ਵੀ, ਹਾਲਾਂਕਿ ਮੇਰੀ ਗੱਲ ਇੱਥੇ ਨਹੀਂ ਕਿਸੇ ਨੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਨਾਰਾ ਲਾਇਆ ਹੋਣਾ ਨਾ ਕਿਹਾ ਹੋਣਾ, ਪਰ ਅਸੀਂ ਅੱਜ ਫਿਰ ਇਹ ਇਸ ਗੱਲ ਤੇ ਦੁਹਰਾਉਣਾ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਆ ਕਰੋ, ਵਪਾਰੀ ਤੁਹਾਡੇ ਹੈ, ਤੁਸੀਂ ਸਾਡੇ ਐਮਐਲਏ। ਜੇ ਸਾਰੀ ਜਨਤਾ ਦੀ ਤੁਸੀਂ ਆਵਾਜ਼ ਨਹੀਂ ਸੁਣੋਗੇ, ਜਨਤਾ ਨੂੰ ਜਿਹੜਾ ਨਹੀਂ ਦਿਖੂਗਾ ਤਾਂ ਇਹਦਾ ਮਤਲਬ ਜਨਤਾ ਵਾਸਤੇ ਤਾਂ ਇਹੀ ਲੱਗਦਾ ਵੀ ਉਹ ਬੰਦਾ ਚੋਰ ਹੋਊਗਾ ਤਾਂ ਨਹੀਂ ਆਉਂਦਾ ਸਾਡੇ ਕੋਲ। ਅਸੀਂ ਤਾਂ ਇਹੀ ਕਹਿੰਦੇ ਕਿ ਤੁਸੀਂ ਸਾਡੇ ਨਾਲ ਆ ਕੇ ਬੈਠੋ, ਸਾਡੇ ਨਾਲ ਕੰਮ ਕਰਾ ਕੇ ਦਿਓ, ਸਾਡੇ ਉੱਤੇ ਜਿਹੜਾ ਧੱਕਾ ਹੋ ਰਿਹਾ ਉਹਨੂੰ ਬਰਦਾਸ਼ਤ ਮਤਲਬ ਖਤਮ ਕਰਾਓ। ਕੱਲ ਨੂੰ ਅਸੀਂ ਫੇਰ ਤੁਹਾਨੂੰ ਵੋਟਾਂ, ਸਾਡੇ ਲੋਕਾਂ ਨੇ ਵੋਟਾਂ ਪਾਈਆਂ, ਬਾਹਰਲਿਆਂ ਨੇ ਥੋੜੀ ਪਾਈਆਂ, ਕੋਈ ਪਾਕਿਸਤਾਨ ਵਾਲੇ ਥੋੜੀ ਆ ਕੇ ਵੋਟਾਂ ਪਾ ਗਏ, ਵੋਟਾਂ ਬਠਿੰਡੇ ਵਾਲਿਆਂ ਨੇ ਪਾਈਆਂ ਸੀ ਤਾਂ ਐਮਐਲਏ ਬਣੇ ਹੋ। ਤੇ ਅੱਜ ਤੁਹਾਨੂੰ ਉਹਨਾਂ ਤੇ ਯਕੀਨ ਹੈ ਨਹੀਂ ਤਾਂ ਫਿਰ ਅਸੀਂ ਕੀ ਕਰ ਸਕਦੇ?
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਜੀ?
ਅਸ਼ੋਕ ਬਾਲਲੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਬਠਿੰਡਾ।
ਕੀ ਮਾਮਲਾ ਹੋਇਆ ਗਾ ਜੀ?
ਮਾਮਲਾ ਇਹ ਹੈ ਜੀ, ਸਾਡੇ ਜਿਹੜਾ ਬਠਿੰਡੇ ਦੇ ਵਿੱਚ ਗਿਆਰਾਂ ਯੂਨਿਟ ਨੇ, ਜਿਹਨੂੰ ਗਿਆਰਾਂ ਅਸੀਂ ਮੰਡੀਆਂ ਕਹਿੰਦੇ ਨੇ, ਜਿਹਦੇ ਵਿੱਚੋਂ ਰਿਟੇਲ ਤੇ ਹੋਲਸੇਲ ਬਠਿੰਡੇ ਦੀਆਂ, ਬਾਕੀ ਨੌ ਮੰਡੀਆਂ। ਉਹ ਨੌ ਮੰਡੀਆਂ ਦੇ ਉੱਤੇ ਕਾਫੀ ਪੰਜ ਸੱਤ ਦਿਨ ਪਹਿਲਾਂ ਵੀ ਅਸੀਂ ਤੁਹਾਡੇ ਕੋਲ ਵੀ ਖਬਰਾਂ ਆਈਆਂ ਹੋਣਗੀਆਂ, ਅਸੀਂ ਐਸਐਸਪੀ ਮੈਡਮ ਨੂੰ ਅਸੀਂ ਇੱਕ ਮੈਮੋਰੈਂਡਮ ਦੇ ਕੇ ਆਏ ਸੀ ਵੀ ਸਾਡੀਆਂ ਜਿਹੜੀਆਂ ਦੁਕਾਨਾਂ ਦੇ ਉੱਤੇ ਜਿਹੜੀ ਪੁਲਿਸ ਦੀ ਰੇਡ ਆ ਉਹ ਬੰਦ ਕੀਤੀ ਜਾਵੇ। ਅਗਰ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਲੱਗਦਾ ਹੈ ਤਾਂ ਉਸ ਨੂੰ ਉਹ ਤੇ ਰੇਡ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਆਮ ਰੂਟੀਨ 'ਚ ਤੁਸੀਂ ਇੰਨੇ ਇੰਨੇ ਪੁਲਿਸ ਲੈ ਕੇ ਜਾਂਦੇ ਹੋ ਤਾਂ ਸਾਡੇ ਜਿਹੜੇ ਕੈਮਿਸਟ ਹੈ ਉਹ ਇਸ ਗੱਲ ਨੂੰ ਹੀਨ ਭਾਵਨਾ ਦੇਖਦੇ ਆ, ਆਪਦੀ ਬੇਇੱਜ਼ਤੀ ਮੰਨਦੇ ਆ ਵੀ ਪਲੀਜ਼ ਇਹਨੂੰ ਰੋਕਿਆ ਜਾਵੇ। ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਆਏ ਸੀ, ਲੇਕਿਨ ਸਾਡੀ ਉਹ ਬੇਨਤੀ ਉਹਨਾਂ ਨੇ ਕਿਹਾ ਸੀ, ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਨਹੀਂ ਅੱਗੇ ਤੋਂ ਕਰਾਂਗੇ, ਅਸੀਂ ਸਰਕਾਰ ਦੀ ਗਾਈਡਲਾਈਨ ਦੇ ਮੁਤਾਬਕ ਹੀ ਅਸੀਂ ਕੰਮ ਕਰਾਂਗੇ। ਉਸ ਤੋਂ ਬਾਅਦ ਫਿਰ ਰਾਮਾ ਦੇ ਵਿੱਚ ਉਹੀ ਕਾਰਵਾਈ ਹੋਈ ਤਾਂ ਉੱਥੋਂ ਦੀ ਜਿਹੜੇ ਸਾਡੇ ਇਹ ਸੈਕਟਰੀ ਸਾਹਿਬ ਖੜੇ ਆ, ਰਾਮਾ ਮੰਡੀ ਦੇ ਪ੍ਰਧਾਨ ਖੜੇ ਆ, ਤਾਂ ਉਹ ਮੈਂ ਕਿਹਾ ਵੀ ਤੁਸੀਂ ਫਿਰ ਆਪਣੀਆਂ ਦੁਕਾਨਾਂ ਬੰਦ ਕਰ ਦਿਓ, ਇਹੀ ਹੋ ਸਕਦਾ। ਤੇ ਇਹਨਾਂ ਨੇ ਦੁਕਾਨਾਂ ਬੰਦ ਕਰਕੇ ਉੱਥੇ ਧਰਨਾ ਲਾਤਾ।
ਨਹੀਂ, ਮਾਮਲਾ ਹੋਇਆ ਕੀ ਹੈ?
ਉਹ ਵੀ ਦੱਸਦੇ ਆ। ਉਦੋਂ ਉਦੋਂ ਬਾਅਦ ਉਸੇ ਦੋ ਦਿਨ ਬਾਅਦ ਹੀ ਕੱਲ ਕੱਲ ਰਾਮਾ ਮੰਡੀ ਦੇ ਵਿੱਚ ਸਾਡਾ ਇੱਥੋਂ ਹੋਲਸੇਲਰ ਭਰਾ ਹੈ ਸਿੰਗਲਾ ਮੈਡੀਕਲ ਏਜੰਸੀ, ਉਹਨਾਂ ਦਾ ਮੁਲਾਜ਼ਮ ਰੂਟੀਨ ਦੇ ਵਿੱਚ ਆਪਦਾ ਟੂਰ ਕਰਨ ਗਿਆ ਸੀ। ਟੂਰ ਕਰਨਾ ਹੁੰਦਾ ਮਤਲਬ ਇੱਥੋਂ ਦਵਾਈਆਂ ਲੈ ਕੇ ਉੱਥੇ ਦੇਣੀਆਂ ਹੁੰਦੀਆਂ, ਜਿਹੜੀਆਂ ਉੱਥੋਂ ਵਾਪਸ ਕਰਨ ਵਾਲੀਆਂ ਹੁੰਦੀਆਂ ਵਾਪਸ ਲੈ ਕੇ ਆਉਂਦੇ। ਉਹਦੇ ਲੜੀ ਦੇ ਤਹਿਤ ਸਿੰਗਲਾ ਮੈਡੀਕੋਜ਼ ਹੈ ਉੱਥੇ ਰਾਮਾ ਮੰਡੀ, ਉੱਥੋਂ ਉਹਨੇ ਦੋ ਪੱਤੇ ਐਕਸਪਾਇਰੀ ਦੇ ਕਲੌਂਜੀ ਬੰਬ ਦੇ ਦੋ ਹਜ਼ਾਰ ਚੌਵੀ ਦਸੰਬਰ ਦੀ ਐਕਸਪਾਇਰੀ ਉਹਨੂੰ ਵਾਪਸ ਕਰਤੀ, ਰਜਿਸਟਰ 'ਚ ਨੋਟ ਕਰ ਲਿਆ, ਇੱਥੇ ਫੋਨ ਕਰਤਾ ਵੀ ਤੁਹਾਡੇ ਇਹ ਪੱਤੇ ਜਿਹੜੇ ਮੈਂ ਵਾਪਸ ਭੇਜ ਰਿਹਾ। ਉਹਦੇ ਲਿਖਤਾ ਨੋਟ ਹੋ ਗਿਆ। ਉਹ ਸਟੇਸ਼ਨ ਤੇ ਚਲਾ ਗਿਆ ਟੂਰ ਕਰਕੇ, ਸਟੇਸ਼ਨ ਦੇ ਉੱਤੇ ਪੁਲਿਸ ਨੇ ਚੈਕਿੰਗ ਦੇ ਦੌਰਾਨ ਉਹਦੇ ਵਿੱਚ ਬੈਗ ਦੇ ਵਿੱਚ ਉਹ ਦੋ ਪੱਤੇ ਮਿਲੇ। ਉਹ ਦੋ ਪੱਤੇ ਡੀਐਸਪੀ ਸਾਹਿਬ, ਮਾਨਯੋਗ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਕਹਿੰਦੇ ਵੀ ਕਿੱਥੋਂ ਲੈ ਕੇ ਆਏ? ਉਹ ਕਹਿੰਦੇ ਮੈਂ ਫਲਾਨੀ ਦੁਕਾਨ ਤੋਂ ਲੈ ਕੇ ਆਇਆ। ਉਹ ਦੁਕਾਨ ਵਾਲਾ ਵੀ ਉੱਥੇ ਬੁਲਾ ਲਿਆ, ਸਾਰਾ ਰਿਕਾਰਡ ਉੱਥੇ ਲੈ ਕੇ ਆ ਗਏ। ਤਾਂ ਉਹਦੇ ਬਾਵਜੂਦ ਵੀ, ਰਿਕਾਰਡ ਦੇਖਣ ਦੇ ਬਾਵਜੂਦ ਵੀ ਡੀਐਸਪੀ ਸਾਹਿਬ ਨੇ ਉਹ ਕਹਿੰਦੇ ਇਗਨੋਰ ਕਰਦੇ ਹੋਏ ਇਸ ਗੱਲ ਨੂੰ ਉਸ ਮੁੰਡੇ ਤੇ ਰਾਤ ਨੂੰ ਜਿਹੜਾ ਨਾਰਕੋਟਿਕ ਐਕਟ ਦਾ ਪਰਚਾ ਦੇ ਦਿੱਤਾ। ਅਸੀਂ ਉਹ ਪਰਚੇ ਦਾ ਵਿਰੋਧ ਕਰਦੇ ਹਾਂ।
ਅਸੀਂ ਕਹਿੰਦੇ ਆ ਵੀ ਉਹਦੀ ਜਿਹੜੀ ਇਨਕੁਆਇਰੀ ਕੀਤੀ ਜਾਵੇ ਔਰ ਉਹ ਪਰਚਾ ਜਿਹੜਾ ਰੱਦ ਕੀਤਾ ਜਾਵੇ ਔਰ ਜਿਹੜੇ ਸਾਡੇ ਕਮਿਸ਼ਨਰਾਂ ਤੇ ਅਤਿਆਚਾਰ ਹੋ ਰਿਹਾ, ਉਸ ਨੂੰ ਬੰਦ ਕੀਤਾ ਜਾਵੇ। ਅਗਰ ਇਹ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ ਤਾਂ ਅਸੀਂ ਸਾਡਾ ਸੰਘਰਸ਼ ਇਹ ਬਹੁਤ ਵੱਡੇ ਲੈਵਲ ਤੇ ਜਾਏਗਾ। ਸ਼ਾਇਦ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਅਸੀਂ ਅਮਨ ਪਸੰਦ ਲੋਕ ਹੈ, ਅਸੀਂ ਲੋਕਾਂ ਦੇ ਨਾਲ ਖੜਨ ਵਾਲੇ ਹਾਂ। ਅਸੀਂ ਹਮੇਸ਼ਾ ਜਿਹੜੀ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਹੈ, ਉਹਦਾ ਸਹਿਯੋਗ ਕਰਦੇ ਹਾਂ, ਉਹਨਾਂ ਦਾ ਸਾਥ ਦਿੰਦੇ ਹਾਂ। ਅਸੀਂ ਕਹਿੰਦੇ ਵੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਕਈ ਕੈਮਿਸਟ ਹੈ ਇਸ ਤਰ੍ਹਾਂ ਦੇ ਚਰਚਾਵਾਂ 'ਚ ਰਹਿੰਦੇ ਨੇ, ਸੁਣਨ ਵਿੱਚ ਵੀ ਆਉਂਦਾ ਵੀ ਉਹ ਨਸ਼ੇ ਦੀਆਂ ਗੋਲੀਆਂ ਜਿਹੜੀਆਂ ਵੇਚਦੇ ਵੀ, ਜਿਹੜੀ ਪਬਲਿਕ
ਸਰ, ਕੋਈ ਇੱਕ ਅੱਧੀ ਭੇਡ ਇਸ ਤਰੀਕੇ ਦੀ ਹੁੰਦੀ ਹੈ, ਸੌ ਪਰਸੈਂਟ ਤਾਂ ਮੈਂ ਨਹੀਂ ਕਹਿ ਸਕਦਾ, ਇੱਕ ਅੱਧੀ ਹੁੰਦੀ ਹੈ। ਅਸੀਂ ਕਹਿੰਦੇ ਉਹਨੂੰ ਫੜ ਕੇ ਸਿੱਟੋ। ਅਸੀਂ ਉਹਦੇ ਕਦੋਂ ਨਾਲ ਗਏ ਜਾਂ ਅਸੀਂ ਕਦੋਂ ਉਹਦਾ ਸਾਥ ਦਿੱਤਾ? ਅਸੀਂ ਉਹਦੇ ਨਾਲ ਨਹੀਂ ਹੈ, ਅੱਜ ਵੀ ਨਹੀਂ ਹੈ, ਕੱਲ ਨੂੰ ਵੀ ਨਹੀਂ। ਸਾਡੀ ਐਸੋਸੀਏਸ਼ਨ ਇਹੋ ਜਿਹਾ ਬੰਦਾ ਕੰਮ ਕਰਦਾ, ਉਹਦੇ ਨਾਲ ਕਦੇ ਵੀ ਨਹੀਂ ਜਾਊ, ਕਦੇ ਫੋਨ ਵੀ ਨਹੀਂ ਕਰੂਗੀ ਉਹਦੇ।
ਹੁਣ ਅਗਲਾ ਅਗਲਾ ਪ੍ਰੋਗਰਾਮ ਕੀ ਲਿਖਿਆ ਜੀ ਤੁਹਾਡੇ?
ਅਗਲਾ ਪ੍ਰੋਗਰਾਮ, ਅਗਰ ਸਰਕਾਰ ਨਾ ਮੰਨੀ ਤਾਂ ਪੰਜਾਬ ਲੈਵਲ ਤੇ ਸੰਘਰਸ਼ ਕਰਾਂਗੇ।